ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਹੀਰਾ ਪਰਖਣ ਵਾਲੇ ਨਾਲੋਂ ਜ਼ਿਆਦਾ ਪੀੜਾ ਪਰਖਣ ਵਾਲਾ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਅਸਲ ਜ਼ਿੰਦਗੀ ਵਿੱਚ ਪੀੜਾ ਪਰਖਣ ਵਾਲਾ ਹੀ ਜੌਹਰੀ ਹੁੰਦਾ ਹੈ। ਇੱਕ ਛੋਟੀ ਜਿਹੀ ਕਹਾਣੀ ਦੋ ਰਾਹਗੀਰਾਂ ਦੀ, ਜੋ ਸ਼ਾਮ ਦੇ ਸਮੇਂ ਮੰਦਰ ਦੇ ਬਾਹਰ ਬੈਠੇ ਹੋਏ ਸਨ ਅਤੇ ਇੰਤਜ਼ਾਰ ਕਰ ਰਹੇ ਸਨ ਕਿ ਰਾਤ ਲੰਘ ਜਾਏ ਤਾਂ ਕਿ ਅਗਲੀ ਸਵੇਰ ਬੱਸ ਫੜ ਕੇ ਦੂਸਰੇ ਪਿੰਡ ਵਿੱਚ ਜਾਣ। ਪੁਰਾਣੇ ਜ਼ਮਾਨੇ ਦੀ ਕਹਾਣੀ ਹੈ। ਉਸੇ ਵਕਤ ਅਚਾਨਕ ਬਾਰਿਸ਼ ਸ਼ੁਰੂ ਹੋ ਗਈ। ਦੋਨਾਂ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਦੋਨਾਂ ਦੇ ਕੋਲ ਰੋਟੀਆਂ ਸਨ। ਪਹਿਲੇ ਦੇ ਕੋਲ ਤਿੰਨ ਰੋਟੀਆਂ ਸਨ, ਦੂਜੇ ਦੇ ਕੋਲ ਪੰਜ ਰੋਟੀਆਂ ਸਨ। ਦੋਨੋਂ ਮਿਲ ਕੇ ਬੈਠ ਕੇ ਭੋਜਨ ਕਰਨ ਹੀ ਵਾਲੇ ਸਨ। ਚਾਰ-ਚਾਰ ਰੋਟੀਆਂ ਵੰਡਣ ਦੀ ਸੋਚ ਚੁੱਕੇ ਸਨ। ਉਸੇ ਵਕਤ ਤੀਜਾ ਰਾਹਗੀਰ ਉੱਥੇ ਆ ਗਿਆ। ਉਸਨੇ ਕਿਹਾ, ਮੈਨੂੰ ਵੀ ਬਹੁਤ ਜ਼ੋਰਦਾਰ ਭੁੱਖ ਲੱਗੀ ਹੈ, ਕੀ ਮੈਂ ਵੀ ਤੁਹਾਡੇ ਨਾਲ ਖਾਣਾ ਖਾ ਸਕਦਾ ਹਾਂ? ਮੈਂ ਵੀ ਕੱਲ੍ਹ ਸਵੇਰ ਦੀ ਬੱਸ ਇੱਥੋਂ ਹੀ ਪਕੜਨੀ ਹੈ। ਉਸਨੇ ਕਿਹਾ, ਠੀਕ ਹੈ ਭਾਈ, ਤੂੰ ਵੀ ਬੈਠ ਜਾ। ਪਰ ਹੁਣ ਸਮੱਸਿਆ ਸੀ ਕਿ ਕਿਵੇਂ ਵੰਡਣ, ਕਿਉਂਕਿ ਰੋਟੀਆਂ ਅੱਠ ਸਨ, ਖਾਣ ਵਾਲੇ ਤਿੰਨ। ਤਾਂ ਦੂਜੇ ਨੇ ਆਈਡੀਆ ਦਿੱਤਾ ਕਿ ਇੱਕ ਕੰਮ ਕਰਦੇ ਹਾਂ, ਹਰ ਰੋਟੀ ਦੇ ਤਿੰਨ ਟੁਕੜੇ ਕਰ ਲੈਂਦੇ ਹਾਂ। ਤਾਂ ਇਸ ਤਰ੍ਹਾਂ ਚੌਵੀ ਟੁਕੜੇ ਹੋ ਗਏ। ਤਿੰਨਾਂ ਨੇ ਅੱਠ-ਅੱਠ ਟੁਕੜੇ ਵੰਡ ਲਏ, ਆਰਾਮ ਨਾਲ ਭੋਜਨ ਕਰ ਲਿਆ। ਉੱਥੋਂ ਹੀ ਮੰਦਰ ਦੇ ਆਂਗਨ ਵਿੱਚ ਆਰਾਮ ਕੀਤਾ। ਸਵੇਰੇ ਜਾ ਕੇ ਜਦੋਂ ਤੀਜਾ ਰਾਹਗੀਰ ਜਾਣ ਲੱਗਿਆ ਤਾਂ ਉਸਨੇ ਕਿਹਾ ਕਿ ਭਾਈ, ਮੈਂ ਆਪਣੇ ਵੱਲੋਂ ਤੁਹਾਨੂੰ ਕੁਝ ਭੇਟ ਕਰਨੀ ਚਾਹੁੰਦਾ ਹਾਂ। ਤਾਂ ਉਹਨਾਂ ਨੇ ਮਨ੍ਹਾ ਕੀਤਾ, ਪਰ ਉਹ ਅੱਠ ਗਿੰਨੀਆਂ ਦੇ ਕੇ ਚਲਾ ਗਿਆ ਕਿ ਆਪਸ ਵਿੱਚ ਵੰਡ ਲੈਣਾ। ਹੁਣ ਦੋਨੋਂ ਜੋ ਸਨ ਵੰਡਣ ਲਈ ਤਿਆਰ ਸਨ। ਤਾਂ ਦੂਜੇ ਨੇ ਕਿਹਾ, ਬਹੁਤ ਆਸਾਨ ਹੈ, ਚਾਰ-ਚਾਰ ਗਿੰਨੀਆਂ ਰੱਖ ਲੈਂਦੇ ਹਾਂ। ਪਹਿਲੇ ਵਾਲੇ ਨੇ ਕਿਹਾ, ਨਹੀਂ ਭਾਈ ਸਾਹਿਬ, ਮੇਰੇ ਕੋਲ ਤਾਂ ਤਿੰਨ ਹੀ ਰੋਟੀਆਂ ਸਨ, ਤੁਹਾਡੇ ਕੋਲ ਪੰਜ ਸਨ, ਤਾਂ ਤੁਸੀਂ ਪੰਜ ਗਿੰਨੀਆਂ ਰੱਖੋ, ਮੈਨੂੰ ਤਿੰਨ ਦੇ ਦੇਵੋ। ਮੈਨੂੰ ਬਹੁਤ ਹੈ। ਉਸਨੇ ਕਿਹਾ, ਨਹੀਂ ਨਹੀਂ, ਅਜਿਹਾ ਨਹੀਂ ਹੁੰਦਾ, ਚਾਰ-ਚਾਰ ਵੰਡਾਂਗੇ। ਉਸੇ ਵਕਤ ਮੰਦਰ ਦੇ ਪੁਜਾਰੀ ਜੀ ਆ ਗਏ। ਝਗੜਾ ਚੱਲ ਹੀ ਰਿਹਾ ਸੀ। ਪੁਜਾਰੀ ਜੀ ਨੇ ਕਿਹਾ ਕਿ ਭਾਈ, ਕੀ ਗੱਲ ਹੈ? ਤਾਂ ਉਹਨਾਂ ਨੇ ਗੱਲ ਦੱਸੀ। ਪੁਜਾਰੀ ਜੀ ਨੇ ਕਿਹਾ ਕਿ ਮੈਂ ਭਗਵਾਨ ਤੋਂ ਹੀ ਪੁੱਛ ਲੈਂਦਾ ਹਾਂ ਕਿ ਇਸ ਦਾ ਫੈਸਲਾ ਕੀ ਹੋਵੇਗਾ, ਇਸ ਦੀ ਗਣਨਾ ਕੀ ਬੈਠੇਗੀ। ਪੁਜਾਰੀ ਜੀ ਮੰਦਰ ਅੰਦਰ ਗਏ, ਪੂਜਾ ਕੀਤੀ, ਉਸ ਤੋਂ ਬਾਅਦ ਧਿਆਨ ਵਿੱਚ ਬੈਠ ਗਏ। ਧਿਆਨ ਵਿੱਚ ਭਗਵਾਨ ਨੇ ਦਰਸ਼ਨ ਦਿੱਤੇ ਅਤੇ ਪੁਜਾਰੀ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਡੇ ਇੱਥੇ ਇਹ ਦੋ ਰਾਹਗੀਰ ਰੁਕੇ ਹੋਏ ਸਨ, ਤੀਜਾ ਆਇਆ ਸੀ, ਇਹਨਾਂ ਨੇ ਮਿਲ ਵੰਡ ਕੇ ਭੋਜਨ ਕੀਤਾ, ਉਹ ਗਿੰਨੀਆਂ ਦੇ ਕੇ ਗਿਆ, ਹੁਣ ਕੀ ਹਿਸਾਬ ਬਣਦਾ ਹੈ, ਤੁਹਾਡੀ ਗਿਣਤ ਦੱਸੇਗੀ। ਤਾਂ ਭਗਵਾਨ ਨੇ ਆਪਣੀ ਗਿਣਤ ਦੱਸੀ। ਭਗਵਾਨ ਨੇ ਕਿਹਾ, ਜੋ ਪਹਿਲੇ ਵਾਲਾ ਹੈ ਉਸ ਨੂੰ ਸਿਰਫ ਇੱਕ ਗਿੰਨੀ ਮਿਲਣੀ ਚਾਹੀਦੀ ਹੈ ਅਤੇ ਦੂਜੇ ਵਾਲੇ ਨੂੰ ਸੱਤ ਮਿਲਣੀਆਂ ਚਾਹੀਦੀਆਂ ਹਨ। ਪੁਜਾਰੀ ਜੀ ਨੇ ਕਿਹਾ, ਇਹ ਕੀ ਤੁਸੀਂ ਦੱਸ ਰਹੇ ਹੋ, ਇਹ ਕਿਹੜਾ ਗਣਿਤ ਹੋਇਆ? ਤਾਂ ਭਗਵਾਨ ਨੇ ਸਮਝਾਇਆ ਕਿ ਪਹਿਲੇ ਵਾਲੇ ਕੋਲ ਤਿੰਨ ਰੋਟੀਆਂ ਸਨ, ਉਸਨੇ ਜਦੋਂ ਟੁਕੜੇ ਕੀਤੇ ਤਾਂ ਨੌ ਟੁਕੜੇ ਹੋ ਗਏ।
ਅੱਠ ਟੁਕੜੇ ਤਾਂ ਉਸ ਨੇ ਖੁਦ ਦੇ ਲਈ ਰੱਖ ਲਏ, ਖੁਦ ਖਾ ਲਏ, ਇੱਕ ਟੁਕੜਾ ਉਸਨੇ ਸਿਰਫ ਦਾਨ ਕੀਤਾ ਤੇ ਦੂਜੇ ਕੋਲ ਪੰਜ ਰੋਟੀਆਂ ਸਨ, ਜਾਣੀ ਕਿ ਪੰਦਰਾਂ ਟੁਕੜੇ ਹੋ ਗਏ। ਉਸਨੇ ਅੱਠ ਟੁਕੜੇ ਆਪਣੇ ਕੋਲ ਰੱਖ ਲਏ, ਸੱਤ ਉਸਨੇ ਆਪਣੇ ਵੱਲੋਂ ਦਾਨ ਕਰ ਦਿੱਤੇ। ਇਸ ਲਈ ਉਸ ਦਾ ਹੱਕ ਸੱਤ ਗਿੰਨੀਆਂ ਤੇ ਬਣਦਾ ਹੈ। ਪੁਜਾਰੀ ਜੀ ਦਾ ਜਦੋਂ ਧਿਆਨ ਟੁੱਟਿਆ, ਉਹ ਬਾਹਰ ਆਇਆ, ਆ ਕੇ ਉਸਨੇ ਆਪਣਾ ਫੈਸਲਾ ਸੁਣਾਇਆ ਤਾਂ ਦੋਨਾਂ ਨੇ ਭਗਵਾਨ ਦੇ ਫੈਸਲੇ ਨੂੰ ਸਵੀਕਾਰ ਕੀਤਾ। ਪਹਿਲੇ ਵਾਲੇ ਨੇ ਸਿਰਫ ਇੱਕ ਗਿੰਨੀ ਰੱਖੀ, ਦੂਜੇ ਨੇ ਸੱਤ ਰੱਖੀਆਂ ਅਤੇ ਉੱਥੋਂ ਚਲੇ ਗਏ। ਇਹ ਕਹਾਣੀ ਬਹੁਤ ਛੋਟੀ ਜਿਹੀ ਹੈ। ਜੇਕਰ ਤੁਹਾਨੂੰ ਇਹ ਗਣਿਤ ਸਮਝ ਵਿੱਚ ਨਾ ਆਈ ਹੋਵੇ ਤਾਂ ਤੁਸੀਂ ਦੁਬਾਰਾ ਤੋਂ ਕਹਾਣੀ ਸੁਣਨਾ। ਪਰ ਕਹਾਣੀ ਇਹ ਸਿਖਾਉਂਦੀ ਹੈ ਕਿ ਭਗਵਾਨ ਦਾ ਜੋ ਫੈਸਲਾ ਹੁੰਦਾ ਹੈ, ਉਹਨਾਂ ਦਾ ਜੋ ਗਣਿਤ ਹੁੰਦਾ ਹੈ, ਉਹ ਸਾਡੇ ਗਣਿਤ ਤੋਂ ਅਲੱਗ ਹੈ। ਅਸੀਂ ਤਾਂ ਸੰਸਾਰਿਕ ਦ੍ਰਿਸ਼ਟੀ ਤੋਂ ਦੇਖਦੇ ਹਾਂ, ਪ੍ਰਭੂ ਦਾ ਨਿਰਣਾ ਕੁਝ ਅਲੱਗ ਹੁੰਦਾ ਹੈ। ਜੋ ਤਿਆਗ ਦੀ ਭਾਵਨਾ ਰੱਖਦੇ ਹਨ, ਭਗਵਾਨ ਉਹਨਾਂ ਤੇ ਜੰਮ ਕੇ ਕਿਰਪਾ ਬਰਸਾਉਂਦੇ ਹਨ। ਪਰ ਹਾਂ, ਅੱਜ ਦੇ ਜ਼ਮਾਨੇ ਵਿੱਚ ਕੁਝ ਲੋਕ ਇਸ ਲਈ ਦਾਨ ਕਰਦੇ ਹਨ ਤਾਂ ਕਿ ਦੁਨੀਆ ਨੂੰ ਪਤਾ ਲੱਗ ਜਾਵੇ ਕਿ ਅਸੀਂ ਦਾਨ ਕੀਤਾ ਹੈ। ਜੇਕਰ ਤੁਸੀਂ ਸਿਰਫ ਦਿਖਾਵੇ ਲਈ ਦਾਨ ਕਰੋਗੇ ਤਾਂ ਉਹ ਦਾਨ ਨਹੀਂ ਹੋਵੇਗਾ, ਉਹ ਮਦਦ ਨਹੀਂ ਹੋਵੇਗੀ। ਮਦਦ ਅਜਿਹੀ ਹੋਣੀ ਚਾਹੀਦੀ ਹੈ ਕਿ ਪਤਾ ਵੀ ਨਾ ਚੱਲੇ ਕਿ ਤੁਸੀਂ ਕਿਸ ਦੀ ਮਦਦ ਕਰ ਰਹੇ ਹੋ। ਧੰਨਵਾਦ।